ਅੱਜ ਵਰਸੀ ਦੇ ਮੌਕੇ ਤੇ ਦੋ ਸੜਕਾਂ ਦਾ ਵੀ ਨੀ ਪੱਥਰ ਰੱਖਿਆ ਜਿਹੜੀ ਕੋਈ 17 ਕਰੋੜ 21 ਲੱਖ ਰੁਪਇਆ ਲੱਗੂਗਾ ਇਹਦੇ ਚ ਇੱਕ ਤਾਂ ਜਿਹੜੀ ਸੜਕ ਹੈ ਉਹ ਜਾਊਗੀ ਆਪਣਾ ਛਿੰਟਾਂ ਵਾਲੇ ਬਾਇਆ ਟਟੋਗੜ ਬੁਰਜਗੋਹਾਰਾ ਬੁਰਜ ਸੋਡਾ ਚੀਮਾ ਪੜੀ ਮਾਨਸਾ ਸਮੁੰਦਗੜ ਛੰਨਾ ਇਹ ਹੋਊਗੀ ਇਹ ਇਹਦੀ ਇਹਦੀ 7 ਕਰੋੜ 56 ਲੱਖ ਰੁਪਏ ਲੱਗਤਾ ਹੋਗੀ ਦੂਜੀ ਹੈਗੀ ਆ ਅਮਰਗੜ ਤੋਂ ਧੂਰੀ ਬਾਗੜੀਆਂ ਰੋਡ ਤੱਕ ਬਣਾਈ ਜਾ ਰਹੀ ਹੈ ਤੇ ਇਹ ਸੜਕ ਢੋਗਲ ਖੇੜੀ ਜੱਟਾਂ ਲੋਹਾਰ ਮਾਜਰਾ ਤੇ ਈਸੀ ਵਜਦੀ ਜਾਊਗੀ ਤੇ 18 18 ਫੁੱਟ ਦੀਆਂ ਸੜਕਾਂ ਹੋਣਗੀਆਂ ਤੇ ਨਾਲ ਠੇਕੇਦਾਰਾਂ ਨੂੰ ਇਹ ਕਹਤਾ ਕਿ ਜੇ 5 ਸਾਲ ਟੁੱਟ ਗਈ ਸੜਕ ਛਟੋਆ ਪੈ ਗਿਆ ਤਾ ਤੁਸੀਂ ਆਪਦੇ ਖਰਚੇ ਤੇ ਠੀਕ ਕਰਨੇ ਐ ਇਸ ਕਰਕੇ ਪਹਿਲੀ ਇਹ ਤੇ ਇੰਨਾ ਵਧੀਆ ਕਰ ਦੋ ਕਿ ਤੁਹਾਨੂੰ ਹੋਰ ਖਰਚਾ ਨਾ ਕਰਨਾ ਪਵੇ ਤੇ ਜਿੰਨਾ ਚਿਰ ਨਾ ਪਿੰਡਾਂ ਦੀਆਂ ਪੰਚਾਇਤਾਂ ਲਿਖ ਕੇ ਨਹੀਂ ਦਿੰਦੀਆਂ ਕਿ ਹਾਂ ਸਾਡੇ ਸਾਹਮਣੇ ਸੜਕ ਬਣੀ ਐ ਤੇ ਕੋਈ ਮਾੜਾ ਮਟੀਰੀਅਲ ਨਹੀਂ ਪਿਆ ਉਹਨਾਂ ਚਿਰੇ ਸੀ ਉਹਨਾਂ ਦੇ ਪੈਸੇ ਰੀਲੀਜ਼ ਨਹੀਂ ਕਰਦੇ ਇਹ ਸਾਰੇ ਪੰਜਾਬ ਵਿੱਚ ਕਰਤਾ ਲਾਗੂ ਮੂਰੇ ਮੂਰੇ ਸੜਕ ਬਣੀ ਜਾਂਦੀ ਐ ਮਾਂਗ ਟੁੱਟੀ ਜਾਂਦੀ ਰਹਿੰਦੀ ਕੀ ਫਾਇਦਾ ਹੋਇਆ ਸੋ ਇਹ ਦੋ ਸੜਕਾਂ ਦਾ ਬਿਆਜ ਜੋ ਘਾਟਨ ਕੀਤਾ ਜਲਦੀ ਮਤਲਬ ਤਿਆਰ ਹੋ ਕਿਉਂਕਿ ਮੀਂਹ بارشਾਂ ਦੇ ਮੌਸਮ ਕਰਕੇ ਥੋੜਾ ਸੜਕਾਂ ਦਾ ਕੰਮ ਜਿਹੜਾ ਬਸ 20 25 ਦਿਨਾਂ ਬਾਅਦ ਸਟਾਰਟ ਹੋ ਜਾਊਗਾ 19000 ਕਿਲੋਮੀਟਰ ਸੜਕਾਂ ਪਿੰਡਾਂ ਦੀਆਂ ਜਿਹੜੀਆਂ ਨੇ ਉਹ ਅਸੀਂ ਬਣਾਉਣੀਆਂ ਨੇ ਬਜਟ ਜਾਰੀ ਕਰਤਾ ਤੇ ਤੁਸੀਂ ਕਹੋਗੇ ਤਾਂ ਜਿਵੇਂ ਇਹ ਜਿਹੜੀ ਸੜਕ ਹੈ ਟਟੋਗੜ ਵੇਰ ਜਾਂਦੀ ਇਹਦਾ ਨਾਮ ਵੀ ਆਪਾਂ ਸ਼ਹੀਦ ਭਗਤ ਸਿੰਘ ਟਟੋਗੜ ਦੇ ਨਾਂ ਤੇ ਮਾਰਗ ਤੇ ਰੱਖ ਦਾਂਗੇ ਕਿਉਂਕਿ ਯਾਦ ਰਹਿੰਦਾ ਵੀ ਇਹ ਇਹ ਕਿਹੜੇ ਇਹ ਭਾਈ ਮਾਰਗ ਬੱਚੇ ਸਵਾਲ ਪੁੱਛ ਲੈਂਦੇ ਆ ਗੱਡੀ 'ਚ ਜਾਂਦੇ ਜਾਂਦੇ ਆਪਣੇ ਮਾਪਿਆਂ ਨੂੰ ਕਿ ਆਹ ਸੜਕ ਦਾ ਨਾਮ ਕਿਉਂ ਰੱਖਿਆ ਤਾਂ ਮਾਪਿਆਂ ਨੂੰ ਵੀ ਦੱਸਣ ਦਾ ਮੌਕਾ ਮਿਲ ਜਾਂਦਾ ਵੀ ਬੇਟਾ ਇਹ ਟਟੋਗੜ ਪਿੰਡ ਹੈ ਇੱਥੋਂ ਦੇ ਇੱਕ ਇੱਕ ਪਰਜਾ ਮੰਡਲ ਦੇ ਸ਼ਹੀਦ ਹੋਏ ਨੇ ਉਹ ਉਹ ਸਾਰਾ ਦੱਸਣ ਦਾ ਮੌਕਾ ਮਿਲ ਜਾਂਦਾ ਸੋ ਇਨਾਮ ਜਿਹੜਾ ਉਹਨਾਂ ਦੇ ਨਾਮ ਕਰਨ ਜਿਹੜਾ ਉਹਨਾਂ ਦੇ ਨਾਮ ਤੇ ਰੱਖਿਆ ਜਾਊਗਾ